ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲੇ ਮੰਡੀ ਤੇ ਪਹੁੰਚੇ ਹੋਏ ਹਾਂ ਜੀ। ਤੁਹਾਡੇ ਅੱਜ ਆਪਾਂ ਪ੍ਰੀਤ ਲੈ ਕੇ ਆਏ ਹਾਂ, ਸੱਠ ਉਣੰਜਾ, ਸਾਈਡ ਗੇਅਰ ਦੇ ਵਿੱਚ ਹੈ। ਤੇ ਆਪਾਂ ਤੁਹਾਨੂੰ ਦਿਖਾਉਣੇ ਹੁਣੇ, ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ। ਐਮ ਆਰ ਐਫ ਦੇ ਟਾਇਰ ਨੇ ਜੀ, ਚਾਰ ਐਮ ਆਰ ਐਫ ਦੇ ਟਾਇਰ ਨੇ। ਮਗਰਲਾ ਟਾਇਰ ਹੈਗਾ ਜੀ ਸੱਤਰ ਅੱਸੀ ਪੈਸੇ ਤੇ ਮੂਹਰਲੇ ਪੰਜਾਹ ਕੁ ਪੈਸੇ ਟਾਇਰ ਨੇ ਜੀ। ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ ਇਹ। ਰੈਂਪ ਵਗੈਰਾ ਤੁਹਾਨੂੰ ਚੈੱਕ ਕਰਾਉਣਾ। ਸਾਰਾ ਓਰਿਜਨਲ ਟਰੈਕਟਰ ਹੈ ਜੀ, ਰੰਗ ਪੇਂਟ ਨਹੀਂ ਵੱਜਿਆ ਕਿਤੇ ਵੀ। ਪ੍ਰੀਤ ਹੈ ਜੀ ਇਹ ਸੱਠ ਉਣੰਜਾ, ਸਾਈਡ ਗੇਅਰ ਦੇ ਵਿੱਚ ਹੈ। ਟੂ ਸਪੀਡ ਹੈ ਸ਼ਾਇਦ ਇਹ, ਟੂ ਸਪੀਡ ਦੇ ਵਿੱਚ ਹੈ। ਮੀਟਰ ਵਗੈਰਾ ਚੈੱਕ ਕਰ ਲਓ ਜੀ, ਸਾਰਾ ਓਰਿਜਨਲ ਟਰੈਕਟਰ ਹੈ ਜੀ। ਟੂ ਸਪੀਡ ਜੀ ਇਹ ਟਰੈਕਟਰ। ਛਤਰੀ ਸਮੇਤ ਲੱਗੀ ਹੈ, ਦੇਖੋ ਤੁਸੀਂ ਇਹਦੇ। ਫਾਈਬਰ ਵਾਲੀ ਸੋਲਾਂ ਟਾਇਰਾਂ ਦੇ ਵਿੱਚ ਹੈ ਜੀ ਇਹ। ਐਮ ਆਰ ਐਫ ਦੇ ਟਾਇਰ ਨੇ ਚੌਂਕੜਾ ਚਾਰੇ। ਪ੍ਰੀਤ ਸੱਠ ਉਣੰਜਾ, ਫਾਈਬਰ ਸੈਂਪਲ ਲੱਗੀ ਹੋਈ ਆ। ਮਗਰਾੜ ਵਗੈਰਾ ਬਿਲਕੁਲ ਸਾਫ਼ ਨੇ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਡੰਡਾ ਡਰਾਈਵਰ ਸਮੇਤ ਹੈ ਜੀ ਇਹਦੇ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ ਇਹ।
ਨਹੀਂ ਨਹੀਂ, ਜਿਹੜੇ ਪੱਤੇ ਬਚ ਗਏ ਉਹਨਾਂ ਨੂੰ ਫੇਰ ਉਹ ਦੂਜਾ ਨਹੀਂ, ਜਿਹੜੇ ਧੋ ਧੋ ਕੇ ਪੱਤੇ ਬਚ ਗਏ।
ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ। ਸੋਲਾਂ ਟਾਇਰਾਂ ਦੇ ਵਿੱਚ ਹੈ ਜੀ ਇਹ। ਪੂਰਾ ਸ਼ੌਕੀਨ ਟਰੈਕਟਰ ਰੱਖਿਆ ਹੋਇਆ ਬਾਈ ਜੀ ਦਾ। ਟਰੈਕਟਰ ਬਰਨਾਲਾ ਮੰਡੀ, ਟਰੈਕਟਰ ਮੰਡੀ ਤੇ ਹੈ, ਬਰਨਾਲੇ ਟਰੈਕਟਰ ਮੰਡੀ। ਟੂ ਸਪੀਡ ਹੈ ਜੀ ਇਹ ਪ੍ਰੀਤ ਸੱਠ ਉਣੰਜਾ।
ਹੋਰ ਉਹਦਾ ਬਹੁਤ ਆ ਬਈ, ਉਹ ਨਸ਼ਾ ਖਰਾਬ ਬ੍ਰੇਨ ਵਾਸਤੇ ਬੜਾ ਚੰਗਾ ਹੈਗਾ, ਨੀਂਦ ਠੰਡਾ ਹੈਗਾ।
ਟਰੈਕਟਰ ਸਾਰਾ ਸੁੱਕਾ ਪਿਆ ਜੀ, ਕਿਤੇ ਵੀ ਰੰਗ ਪੇਂਟ ਨਹੀਂ ਹੋਇਆ।
ਉਹਨਾਂ ਵੀ ਇਹ ਨਾ ਬੜੇ ਬੜੇ ਆਪਣੇ ਸਰੀਰ ਦੇ ਨੁਕਸੇ ਕੱਢਦਾ। ਬਹੁਤ ਪੀਤਾ ਸਾਡੇ ਗੁਰਦੁਆਰੇ ਭਾਈ ਜੀ ਹੁੰਦਾ। ਇਹ ਕੰਮ ਨਹੀਂ ਉਹਦੀ ਡਿਊਟੀ ਲਾਈ ਸੀ ਮੇਰੇ ਤੇ, ਕਹਿੰਦਾ ਤੈਂ ਬਣਾਉਣੀ ਆ। ਹੁਣ ਜਦੋਂ ਟਰਾਲੀ ਤੇ ਜਾਂਦਾ, ਮੈਨੂੰ ਕਹਿੰਦਾ ਬਣਾ ਦੇ। ਹੁਣ ਮੈਂ ਸਾਡਾ ਬਾਹਰਲਾ ਘਰ ਦੇ ਨਾਲ ਸੀ, ਮੈਂ ਉੱਥੇ ਆ ਜਾਂਦਾ। ਨਹੀਂ ਨਹੀਂ, ਬਣਾਉਂਦੇ ਕਿਵੇਂ? ਮਿਰਚਾਂ, ਗੁਲਾਬ ਦੇ ਫੁੱਲ,
ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ। ਡਿਮਾਂਡ ਇਹਦੀ ਚਾਰ ਲੱਖ ਸੱਠ ਹਜ਼ਾਰ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਬਾਹਲੀ ਨਜ਼ਾਰੇਦਾਰ ਜੀ।
ਜੇ ਕੋਈ ਖਰੀਦਣਾ ਚਾਹਵਾਨ ਤੇ ਆਪਾਂ ਫੋਨ ਨੰਬਰ ਦੱਸ ਦਾਂਗੇ।
ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਫੋਨ ਨੰਬਰ ਕਿੰਨਾ ਵੀ?
ਗੁਰਦੁਆਰੇ ਜਿੰਨੇ ਚਾਹੇ ਵੀਹ ਬੰਦੇ ਬੈਠੇ ਸਾਰਿਆਂ ਨੂੰ।
ਤੇਰਾ ਦੱਸ ਦੇ, ਕੋਈ ਨਾ।
ਅਠਾਨਵੇਂ ਇੱਕ ਸੌ ਬਵੰਜਾ।
ਅਠਾਨਵੇਂ ਇੱਕ ਸੌ ਬਵੰਜਾ।
ਪਚਾਸੀ ਅੱਠ ਸੌ।
ਪਚਾਸੀ ਅੱਠ ਸੌ ਉਣਹੱਤਰ। ਜੇ ਕੋਈ ਵੀ ਖਰੀਦਣਾ ਚਾਹਵਾਨ ਤਾਂ ਆਹ ਨੰਬਰ 'ਤੇ ਕਾਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਪ੍ਰੀਤ ਸੱਠ ਉਣੰਜਾ। ਧੰਨਵਾਦ ਜੀ, ਤੇ ਆਪਣੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ।